17 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ ਉੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਅਤੇ ਸੀਨੀਅਰਾਂ ਲੀਡਰਾਂ ਦੇ ਵੱਲੋਂ ਆਪਣੇ-ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅਤੇ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਮਾਨਸਾ ਅਤੇ ਪਰਸੂ ਬਠਿੰਡਾ ਵਿਖੇ ਰੈਲੀ ਅਤੇ ਰੋਡ ਸ਼ੋਅ ਕਰਨ ਜਾ ਰਹੇ ਹਨ। ਇਹ ਜਾਣਕਾਰੀ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ ਸਾਂਝਾ ਕਰਦੇ ਹੋਏ ਦੱਸਿਆ ਹੈ ਕਿ 6 ਮਈ ਨੂੰ ਮਾਨਸਾ ਦੇ ਝੁਨੀਰ ਤੋਂ ਰੈਲੀ ਕੱਟ ਕੇ 7 ਮਈ ਨੂੰ ਬਠਿੰਡਾ ਦੇ ਵਿੱਚ ਰੋਡ ショー ਕੀਤਾ ਜਾਵੇਗਾ। ਤੋਂ ਤੇ ਸਾਹਬ ਦਾ ਮੰਤਰੀ ਹਰਸਿਮਰਤ ਬਾਦਲ ਨੇ ਭਗਵੰਤ ਸਿੰਘ ਸਰਕਾਰ ਦੇ ਵਿੱਚ ਕੀਤੇ ਕੰਮਾਂ ਬਾਰੇ ਦੱਸਣ ਲਈ ਕਿਹਾ ਸੀ ਤਾਂ ਜਵਾਬ ਦਿੰਦੇ ਹੋਏ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਬੀਬਾ ਹਰਸਿਮਰਤ ਕੋਰ ਬਾਦਲ ਦੇ ਦਿਲ ਵਿੱਚ ਹਾਰ ਦਾ ਡਰ ਹੈ। ਉਹ ਜ਼ਿਆਦਾਤਰ ਧਿਆਨ ਮੇਰੇ ਤੇ ਕੇਂਦ੍ਰਿਤ ਕਰ ਰਹੇ ਨਹੀਂ ਤੇ ਮੈਂ ਆਪਣੇ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਕੰਮ ਕਰਵਾ ਰਿਹਾ। ਤੁਪਿਛਲੇ 2 ਸਾਲਾ ਦੇ ਵਿੱਚ ਕਿਸਾਨਾਂ ਨੂੰ ਜੋ ਲਾਭ ਦੇਣਾ ਸੀ ਉਹ ਮੈਂ ਸਾਰਾ ਦਿੱਤਾ ਹੈ। ਪ੍ਰੋਗਰਾਮ ਹੈ ਪਹਿਲਾ 6 ਤਰੀਕ ਦਾ ਚਨੀਰ ਜਿਹੜੀ ਸੰਦੂਰਗੜ ਹਲਕੇ 'ਚ ਅਸੀਂ ਆਪਣੇ ਇੱਕ ਰੈਲੀ ਚੀਫ ਮਿੰਿਸਟਰ ਸਾਹਿਬ ਤੇ ਪਾਰਟੀ ਦੇ ਸੀਨੀਅਰ ਆਗੂ ਆਉਣਗੇ। ਉੱਥੇ ਕੀਤੀ ਜਾ ਰਹੀ ਹੈ। 7 ਨੂੰ ਰੋਡ ਸ਼ੋਅ ਹੀ ਕਰਨਾ ਲੋ 7 ਨੂੰ ਮਠੰਡੇ ਦੇ ਵਿੱਚ ਰੋਡ ਸ਼ੋਅ ਰੋਡ ਸ਼ੋਅ ਕੀਤਾ ਜਾਊਗਾ ਜੀ ਜੀਗੂ ਭਾਈ ਸਰਦਾਰ ਭਗਵੰਤ ਸਿੰਘ ਮਾਨ ਉਪ ਮੰਤਰੀ ਸਾਹਿਬ ਕਰਨ ਜੀ ਮਤਲਬ 7 ਤਰੀਕ ਨੂੰ ਜਿਹੜਾ ਮੇਨ ਪ੍ਰੋਗਰਾਮ ਮਠੰਡੇ ਦਾ ਰਹੇਗਾ ਜੀ ਕੋਈ ਦਿੱਲੀ ਦੀ ਲੀਡਰਸ਼ਿਪ ਆਉਂਦੀ ਇਸ ਕੰਮ ਹੈ ਕਿ ਜੀਵਾਰ ਸਾਹਿਬ ਨੇ ਆਪਣੇ ਕੰਮ ਅ ਲੀਡਰਸ਼ਿਪ ਕੋਈ ਵੀ ਆ ਕੋਈ ਨਾ ਕੋਈ ਸੀਨੀਅਰ ਪਾਰਟੀ ਦੇ ਆਗੂ ਸਹਿਬਾਣਾ ਹੋਣਗੇ ਇੱਕ ਜੀ ਸੰਦੀਪ ਜੀ ਆਉਣ ਦਾ ਕੋਈ ਵੀ ਇਨਾਂ ਦੇ ਵੀ ਡਿਊਟੀ ਨਾ ਦੇਣਗੇ ਸਾਰੇ ਦੇਸ਼ ਚ ਚੋਣਾ ਚੱਲ ਰਹੀਆਂ ਕੋਈ ਕਿਤੇ ਕੋਈ ਕਿਤੇ ਮੈਡਮ ਕੇਜਰੀਬਗ ਦੇ ਵੀ ਇਸ ਗੱਲ ਦੀ ਸਭਾ ਦਾ ਪੰਜਾਬ ਦੇ ਵਿੱਚ ਆਉਣ ਬਾਰੇ ਵੀ ਆ ਸਕਦੇ ਆਪਣੇ ਕਨਸਟੀਟਿਊਟੈਂਟ ਆਉਣਗੇ ਤਾਂ ਜ਼ਰੂਰ ਪਰ ਇਨਾਂ ਦਿਨਾਂ ਦੇ ਮੈਨੂੰ ਬਹੁਤੀ ਇਨਫਰਮੇਸ਼ਨ ਜ਼ਰੂਰ ਉਹ ਵੀ ਹਾਜ਼ਰੀ ਲਾਉਣਗੇ ਇੱਕ ਅੱਜ ਮੈਡਮ ਹਰਸ਼ਨ ਪ੍ਰਕਾਉਂ ਉਹਨੇ ਵੀ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਤੁਹਾਡੇ ਤੇ ਸਵਾਲ ਇਹ ਕਹਿੰਦੇ ਨੇ ਕਿ ਵੀ ਪਹਿਲਾਂ ਕਾਂਗਰਸ ਦੇ ਵਿੱਚ ਵੀ ਰਹੇ ਨੇ ਉਹਨਾਂ ਦੇ ਉਹ ਸਰਕਾਰ ਦੇ ਵਿੱਚ ਲੇਕਿਨ ਹੁਣ ਆ ਪਿਛਲੇ 2.5 ਸਾਲਾਂ ਤੋਂ ਲਗਾਤਾਰ ਸਰਕਾਰ ਦੇ ਵਿੱਚ ਨੇ ਉਹ 10 ਸਾਲਾਂ ਵੀ ਉਹਨਾਂ ਨੇ ਕੀ ਕੰਮ ਕਰਾਏ ਨੇ 10 ਸਾਲਾਂ ਨੂੰ ਅ ਬੀਬੀ ਹਰਸਿਮਰਤ ਹੋਰਾ ਨੂੰ ਸ਼ਾਇਦ ਕੋਈ ਪਤਾ ਨਹੀਂ ਕੀ ਡਰ ਮਨ ਵਿੱਚ ਲੱਗਣ ਲੱਗ ਗਿਆ ਮੇਰੇ ਤੇ ਬਹੁਤ ਹੀ ਫੋਕਸ ਕਰੀ ਜਾਂਦੇ ਰਹਿੰਦੇ ਆ ਤੋਂ ਮੈਂ ਪਹਿਲਾਂ ਜਦੋਂ ਵੀ ਕਿਸੇ ਵੀ ਪਾਰਟੀ ਸੀ ਉੱਥੇ ਵੀ ਲੋਕਾਂ ਦੀ ਸੇਵਾ ਵਿੱਚ ਰਿਹਾ ਸਾਰੇ ਮੈਨੂੰ ਜਾਣਦੇ ਆ ਜਿਹੜੇ ਵੀ ਕੰਮ ਮੌਕੇ ਦੇ ਹੁੰਦੇ ਸੀ ਉਹ ਕਰਵਾਉਣੇ ਫਰਜ਼ ਬਣਦਾ ਕੋਈ ਵੀ ਹੈ ਤੇ ਹੁਣ ਮੈਂ ਜੇ 2 ਸਾਲ ਤੋਂ ਐਮਐਲਏ ਬਣਿਆ ਮੈਂ ਆਪਣੇ ਇਲਾਕੇ ਜਿੱਥੇ-ਜਿੱਥੇ ਜੋ-ਜੋ ਲੋੜ ਸੀ ਉੱਥੇ ਸਾਰੇ ਭਰਾਵਾਂ ਨਾਲ ਨਿਭਿਆ ਔਰ ਜੇ ਮੈਂ ਸਾਲਕ ਤਾਂ ਐਗਰੀਕਲਚਰ ਮਿਨਿਸਟਰ ਬਣਿਆ ਉਹਦੇ 'ਚ ਵੀ ਮੈਂ ਆਪਣੇ ਵੱਲੋਂ ਚਾਹੇ ਅਸੀਂ ਕਿਸਾਨਾਂ ਨੂੰ ਸਬਸਿਡੀ ਦੇਣੀ ਸੀ 80% कॉटन ਦੇ ਸੀਡ ਤੇ ਚਾਹੇ ਅਸੀਂ ਸਿੱਧੀ ਬਜਾਈ 1500 ਫੱਦਈਆ ਜਿਹੜੀ ਸਿੱਧਾ ਚੋਨਾ ਜੀ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ। ਔਰ ਹੋਰ ਵੀ ਜੇ ਮੇਰਾ ਕੰਮ ਸੀ ਕਿ ਲੋਕਾਂ ਨੂੰ ਚੰਗੀ ਫਰਟੀਲਾਈਜ਼ਰ ਤੇ ਚੰਗੀਆਂ ਦਵਾਈਆਂ ਮਿਲਣ ਉਹਦੇ 'ਚ ਕੋਈ ਇਹੋ ਜਿਹੀ ਗੱਲ ਆਈ ਹੈ ਤੁਹਾਨੂੰ ਜ਼ਰੂਰ ਕੰਟਰੋਲ ਕੀਤਾ ਔਰ ਉਹਨਾਂ ਤੇ ਪਰਤੇ ਵੀ ਦਰਜ ਕੀਤੇ ਆ ਜੋ ਮੇਰਾ ਕੰਮ ਸੀ ਮੈਂ ਪੂਰੀ ਇਮਾਨਦਾਰੀ ਨਾਲ ਕਰਦਾ ਰਿਹਾ ਕੋਈ ਕਿਸੇ ਨੇ ਮੇਰੇ ਤੇ ਉਮਲ ਨਹੀਂ ਰੱਖੀ ਮੈਨੂੰ ਨਹੀਂ ਪਤਾ ਹਰ ਸਿਮਰਤਔਰੀ ਮੇਰੇ ਕੋਲ ਕੀ ਚਾਉਂਦੇ ਆ ਉਹਨਾਂ ਨੇ ਕਿਹਾ ਕਿ ਆਪਦੇ ਏਰੀਏ ਦੇ 10 ਸਾਲ ਜਿੱਤੋਂ ਹੋਇਆ ਐਮਐਲਏ ਉੱਥੇ ਕੀ ਸਵਾਰਿਆ ਅਜੇ ਤੱਕ ਉਹਨਾਂ ਨੇ ਇਹ ਸਵਾਰੀ ਜਾਨੇ ਜੀ ਉੱਥੇ ਵਗਾੜਿਆ ਹੀ ਕੀ ਐ ਮੈਨੂੰ ਇਹ ਤੋਂ ਦੱਸ ਦੇਣਾ ਵੀ ਹਰ ਸਿਮਰਤਔਰੀ ਕਹਦੇ ਨੇ ਵੀ ਇਹਨਾਂ ਨੇ ਕੀ ਸਵਾਰਿਆ ਅਸੀਂ ਤਾਂ ਅਜ ਸਾਡੇ ਬਹੁਤਾ ਸੀ ਪਾਣੀ ਦੀ ਪ੍ਰੋਬਲਮ ਚੱਲਦੀ ਸੀ ਉਹਨਾਂ ਦੇ ਬਿਜਲੀ ਦੇ ਬਿੱਲ ਸੀਗੇ ਨਹਿਰਾਂ ਦੇ ਲਾਏ ਗਏ ਸੀਗੇ ਉਹ ਅਸੀਂ ਮਾਫ਼ ਕਰਵਾ ਦਿੱਤੇ ਗਏ ਹੋਰ ਵੀ ਜਿੱਥੇ ਲੋੜ ਐ ਉੱਥੇ ਸਾਰੇ ਥਾਵਾਂ ਤੇ ਅਸੀਂ ਜਿਹੜੀਆਂ ਤਕਰੀਬਨ ਸਾਰੇ ਸੂਏ ਕੱਸੀਆਂ ਇਸ ਸਾਲ 1.5 ਸਾਲ ਵਿੱਚ ਮੇਰੇ ਇਲਾਕੇ ਦੀਆਂ ਵੀ ਕੱਸੀਆਂ ਕਰਵਾ ਦਿੱਤੀਆਂ। ਜਿਹੜੇ 13 ਉਮੀਦਵਾਰ ਸੀ ਟੈਗੇ 13 ਲੋਕ ਸਭਾ ਸੀਟਾਂ 13 ਦੇ ਵਿੱਚੋਂ 12 ਐਲ ਜੀ ਖੜੇ ਕੀਤੇ ਨੇ। ਜਿਹਨਾਂ ਪੰਜਾਬ ਸਰਦਾਰ ਮੁਜ਼ਬਲ ਦਮਲ ਖਰਚਾ ਕਰੇਗਾ ਜੇਕਰ ਬਾਏ ਕਲੈਕਸ਼ਨ ਹੁੰਦਾ। ਜਦੋਂ ਇਨਾਂ ਕੋਲ ਕੋਈ ਆਮ ਬੰਦਾ ਨਹੀਂ ਸੀ ਜਿਸ ਨੂੰ ਖੜਾ ਕਰ ਸਕਦਾ। ਜਦੋਂ ਅਕਾਲੀ ਦਲ ਵੱਲੋਂ ਅਸਤੀਫੇ ਦਵਾ ਦਵਾ ਕੇ ਦੂਸਰੀਆਂ ਪਾਰਟੀਆਂ ਚੋਂ ਜਗਿੰਦਰਪਾਲ ਜੈਨ ਜੀ ਹੋਰਾਂ ਨੂੰ ਵੀ ਐਮਐਲਏ ਬਣਾਇਆ ਜਾਂਦਾ ਹੈ ਸਰਦਾਰਜੀਤ ਮਹਿੰਦਰ ਸਿੰਘ ਸਿੱਧੂ ਨੂੰ ਵੀ ਬਣਾਇਆ ਜਾਂਦਾ ਉਦੋਂ ਬੀਬੀ ਹਰਸਿਮਰ thora ਨੂੰ ਖਰਚੇ ਤੋਂ ਡਰ ਨਹੀਂ ਲੱਗ ਰਿਹਾ ਸੀ ਤੇ ਜਨਰਲ ਚੋਣ ਆ ਇਹਦੇ ਚ ਜਿਹੜਾ ਵੀ ਪਾਰਟੀ ਦਾ ਪਾਰਟੀ ਸਮਝੋ ਵੀ ਐਸੋ ਉਮੀਦਵਾਰ ਨੂੰ ਉੱਥੇ ਲੜਾਇਆ ਜਾਵੇ ਚੰਗੀ ਗੱਲ ਅਸੀਂ ਉਸ ਤਰ੍ਹਾਂ ਤਾਂ ਨਹੀਂ ਨਾ ਵੀ ਸੀਟ ਦੂਸਰੀ ਤੋਂ ਛੇਦੀ ਵਹਿਲੀ ਕਰਾ ਕੇ ਤੋਂ ਖਰਚੇ ਨਹੀਂ ਪੈ ਰਹੇ ਸੀ ਤੇ